ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal vlog ਤੇ। ਹੋਰ ਸਾਰੇ ਤੁਸੀਂ ਕਿਵੇਂ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤੇ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਤੇ ਅੱਜ ਦਿਨ ਹੈ ਜੀ ਚੌਦਾਂ ਜਨਵਰੀ, ਮਾਘੀ ਦਾ ਦਿਨ। ਅੱਜ ਮਾਘੀ ਦੇ ਦਿਹਾੜੇ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਸਾਰੇ ਅੱਜ ਹੈ ਜਿਹੜੇ ਸਵੇਰ ਸਵੇਰ ਆਪਣੇ ਨੇੜੇ ਨੇੜੇ ਜਿੱਥੇ ਵੀ ਹਨਾ, ਜਿਵੇਂ ਕਿ ਮੇਲਾ ਲੱਗਦਾ, ਧਾਰਮਿਕ ਸਥਾਨਾਂ ਤੇ ਜਾਂਦੇ ਆ ਮੱਥਾ ਟੇਕਣ ਹਨਾ, ਤਾਂ ਜਾਣਗੇ। ਪਰ ਇਸ ਵਾਰ ਅਸੀਂ ਲੇਟ ਆ ਕਿਉਂਕਿ ਸਕੂਲ ਜਾਣਾ, ਅੱਜ ਬੱਚਿਆਂ ਦੀ ਹੈਗੀ ਹੈ ਜੀ ਪੀਟੀਐਮ, ਕਿਉਂਕਿ ਉਦੋਂ ਛੁੱਟੀਆਂ ਪਹਿਲਾਂ ਹੋਣ ਕਰਕੇ ਤੇ ਸਾਰਾ ਕੰਮ ਹੈ ਜਿਹੜਾ ਪੈਂਡਿੰਗ ਸੀਗਾ, ਤਾਂ ਕਰਕੇ ਅਸੀਂ ਚੱਲੇ ਅੱਜ ਸਕੂਲ।
ਜਾਓ ਜਾਓ।
ਜਾਓ ਜਾਓ, ਚੱਲੇ ਆ, ਅਸੀਂ ਚੱਲੇ ਆ। ਚੱਲ ਬੱਚਿਆਂ ਨੂੰ ਤਾਂ ਅੱਜ ਦਾ ਦਿਨ ਫੇਰ ਹੈ ਜਿਹੜੀ ਛੁੱਟੀ ਛੁੱਟੀ ਆ ਸਮਝੋ ਵੀ ਉਹਨਾਂ ਦਾ ਰਿਜ਼ਲਟ ਤਾਂ ਮੈਂ ਹੀ ਲੈ ਆਉਣਾ ਗਾ, ਬਾਕੀ ਪੇਰੈਂਟਸ ਆਉਣਗੇ ਹਨਾ ਅੱਜ, ਤੇ ਇਸ ਤੋਂ ਬਾਅਦ ਆਪਾਂ ਦੇਖਾਂਗੇ। ਤੇ ਰਾਤ ਆ ਜਿਹੜੀ ਧੁੰਦ ਬਹੁਤ ਜ਼ਿਆਦਾ ਆ ਗਈ ਸੀ, ਹੁਣ ਘੱਟ ਆ। ਤੇ ਮਾਤਾ ਲੱਗੀ ਹੈ ਕਿ ਖਿਚੜੀ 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 ਘੋਟਣ, ਖਿਚੜੀ ਘੋਟਣ ਲੱਗੇ ਆ ਹੁਣ ਕੱਚਾ ਦੁੱਧ ਪਾ ਕੇ ਹੈ।
ਉਹ ਤਾਂ ਰਾਤ ਘੋਟੀ ਸੀ ਤਰੜੀ ਵਾਲੀ ਹੋਈ।
ਉਹ ਤਾਂ ਘੋਟਤੀ ਸੀ, ਫਿਰ ਹੁਣ ਠੰਡਾ ਕਰਕੇ ਵੱਧ ਕਰੜੀ ਹੋਈ ਪਈ ਹੈ ਤੇ ਇਹ ਕੱਚਾ ਦੁੱਧ ਪਾ ਕੇ ਤੇ ਵਿੱਚ ਪਾਈ ਜਾਣਗੇ ਦਹੀਂ, ਦਹੀਂ ਪਾ ਪਾ ਕੇ ਜਿਹਨੇ ਜਿਹਨੇ।
ਦਹੀਂ ਦਹੀਂ ਪਾ ਕੇ ਘੋਲ ਦੂੰ, ਉਹਦੇ ਚ ਪਾਉਂਗੀ ਕੱਚਾ ਦੁੱਧ।
ਅੱਛਾ, ਦਹੀਂ ਪਾ ਕੇ ਘੋਟਣੀ ਹੈ। ਘੋਟਦੀ ਤੇ ਮਾਘ ਨੇ ਖਾਧੀ। ਕਰੜੀ ਹੋਈ ਪਈ ਹੈ।
ਲਾ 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 ਲਾਹੀ ਹੈ। ਅੱਜ ਮੈਂ ਚਿੱਟਾ ਜਿਹਾ ਡੱਬਾ ਫੜਾਇਆ, ਮੈਂ ਬਿਨਾਂ ਇਹਦੇ ਤੋਂ ਕੱਢਣੀ ਆ, ਸਵੇਰੇ ਖਾ ਲੂੰਗੀ।
ਹੂੰ ਵਾਹ,
ਵਾਲੀ ਰਿੱਝ ਮੈਂ ਕਹੀਂ ਘਰੇ ਵੀ ਖਾਣਾ ਨਾ ਦਿਨੇ
ਕੱਲ ਗਰਮ ਗਰਮ ਖਾ ਜ਼ਿਆਦਾ ਨਹੀਂ ਆਈ ਖਾਣੀ, ਬਸ ਆ ਕੇ ਕਮਾਣ ਲੱਗ ਗਏ।
ਤੇ ਉਹ ਮੈਂ ਨਵ ਵਰਗੇ ਨੇ ਮਾਰਨੇ ਰਹਿਣੀ ਤੇ ਨਵ ਨੇ ਤਾਂ ਖਾਧੀ, ਸਿੰਮੂ ਨੇ ਖਾ ਲਈ। ਚੱਲ ਇੰਨੇ ਕਰ, ਉਹ ਤਾਂ ਮੈਂ ਵੱਡੇ ਡੱਬੇ 'ਚ ਕੱਢ ਲੈਂਦੇ।
ਵੱਡੇ ਡੱਬੇ 'ਚ ਹੀ ਕੱਢ ਲੈਂਦੀ, ਉਹ ਮਲਾਈ ਵਾਲੇ 'ਚ ਕੱਢ ਲੈਂਦੀ,
ਮਲਾਈ ਵਾਲਾ ਉਹ ਮੈਂ ਕਿਹਾ ਢਕਿਆ ਨੀ ਜਾਣਾ, ਫਿਰ ਫਰਿੱਜ 'ਚ ਰੱਖਣਾ ਪਊ।
ਜਾਲੀ 'ਚ ਰੱਖ ਦਿੰਦੇ ਆ।
ਲੈ ਬਸ
ਚੱਲ ਜੇ ਕੁਲਵੰਤ ਵਰਗਿਆਂ ਦੇ ਕਰਮਾਂ 'ਚ ਹੋਈ ਤਾਂ ਉਹ ਖਾ ਲੈਣਗੇ,
ਉਹਨਾਂ ਨੇ ਉਹਨਾਂ ਖਵਾ ਦਿਆਂਗੇ ਕਰਕੇ।
ਉਹਨਾਂ ਨੇ ਤਾਂ ਰੀਝ ਨਹੀਂ ਹੋਣੀ।
ਮੈਂ ਸਾਥ ਨੂੰ ਵਧੀ ਪਈ ਹੋ ਗਈ ਇੰਨੀ, ਆਪਣੇ ਕਿਹਨੇ ਖਾਣੀ?
ਕੜਛੀ ਨਾਲ ਹੀ ਕੱਢ ਲਓ।
ਕੜਛੀ ਇਹਦੇ ਵਿੱਚ ਨਹੀਂ ਪੈਂਦੀ। ਕੁੱਤੀ ਕਿਹੜਾ ਚੱਕੂ ਹੈ?
ਵੱਡਾ ਚਮਚਾ ਲੈਣਾ ਸੀ। ਦੱਸਿਓ ਜੀ ਕਮੈਂਟ ਕਰਕੇ ਕੌਣ ਕੌਣ ਖਿਚੜੀ ਰਿੰਨ੍ਹਦਾ ਹੁੰਦਾ ਤੇ ਖਾਂਦੇ ਹੁੰਦੇ ਆ ਇਸ ਦਿਨ।
ਬਸ।
ਵੈਸੇ ਤਾਂ ਚਲੋ ਚੱਲ ਕਈ ਵੈਸੇ ਵੀ ਰਿੰਨ੍ਹ ਲੈਂਦੇ ਆ, ਪਰ ਆਪਾਂ ਲੋਹੜੀ ਵਾਲੇ ਦਿਨ ਰਿੰਨ੍ਹ ਦਿੰਦੇ ਆ ਤੇ ਮਾਘੀ ਵਾਲੇ ਦਿਨ ਖਾ ਲੈਂਦੇ ਆ।
ਮਾਰੇ ਤਾਂ ਕੋਟੀ ਵੀ ਲੋੜ ਨਹੀਂ ਪਈ।
ਹੂੰ
ਮਦਨੇ ਤਾਂ ਕੋਟੀ ਵੀ ਹੈ, ਰਾਤ ਗੁੱਟ ਕੇ ਰੱਖ ਤੱਤੇ ਤੱਤੇ।
ਚਲੋ ਜੀ, ਬਸ ਐਂ ਦੁੱਧ ਪਾ ਕੇ ਜਿਹੜੇ ਖਾ ਲੈਣਗੇ।
ਦਾ ਕੀ ਮਤਲਬ? ਇਹਦਾ ਠੰਡੀ ਹਵਾ ਦੇਈ ਜਾਂਦਾ ਯਾਰ।
ਲਓ ਜੀ, ਆਪਾਂ ਚੱਲ ਪਏ ਆ ਸਕੂਲ ਤੇ ਮੈਨੂੰ ਛੱਡਣ ਚੱਲੇ ਨੇ। ਇਨਸਾਨ ਤੇ ਇਸ ਇਨਸਾਨ ਦਾ ਹੈਗਾ ਅੱਜ ਹੈਪੀ ਬਰਥਡੇ, ਜੋ ਕਿ ਇੱਧਰ ਨਹੀਂ ਝਾਕੂਗਾ।
ਦੋ ਇਨਸਾਨ। Happy birthday to to happy birthday to to.
Happy birthday to to ਕਾਕੇ, happy birthday. Thank you ਜੀ। ਤੁਸੀਂ ਵਿਸ਼ ਜ਼ਰੂਰ ਕਰਿਓ, ਫਿਰ ਮੈਂ ਨਾ ਇਹਨੂੰ ਸਕਰੀਨਸ਼ਾਟ ਭੇਜੂੰਗੀ ਵੀ ਹਾਂ ਵੀ ਦੇਖ ਤੈਨੂੰ ਕਿੰਨੇ ਜਾਣਿਆਂ ਨੇ ਵਿਸ਼ ਕੀਤਾ।
Wish ਕਰਿਆ ਇੱਧਰ ਲਈ ਜਾਂਦਾ। ਮੈਂ ਇਧਰ ਨਹੀਂ ਮਾਰ
ਠੀਕ ਹੈ, ਧੁੰਦ ਬਹੁਤ, ਆਪਾਂ ਚੱਲੇ ਸਕੂਲ ਤੇ। ਲੋ ਮੇਰਾ ਫੋਨ ਚਾਰਜ ਤੇ ਲਾ ਦਿਓ ਜੀ ਇੱਕ ਮਿੰਟ।
ਇਧਰੋਂ ਜੇ ਕੋਈ ਘਰੋਂ ਨਿਕਲਿਆ ਹੋਵੇ ਫੇਰ।
ਲਓ ਜੀ, ਟਾਈਮ ਹੋ ਗਿਆ ਸਾਢੇ ਚਾਰ ਦਾ ਤੇ ਬਸ ਭਾਂਡੇ ਵਗੈਰਾ ਮਾਂਜ ਤੇ ਦੁੱਧ ਬਾਅਦ ਜਿਹੜਾ ਸਾਂਭਤਾ। ਬਹੁਤ ਸਾਰੇ ਭੈਣ ਭਰਾ ਜਿਹੜੇ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਆ ਗਏ ਹੋਣਗੇ, ਪਰ ਸਾਡੇ ਤੋਂ ਨਹੀਂ ਜਾਇਆ ਗਿਆ। ਹੁਣ ਜਾਵਾਂਗੇ। ਚਲੋ ਧਾਰ ਵਗੈਰਾ ਕੱਢ ਲਏ ਤੇ ਭਰਾ ਤੇ ਭਰਜਾਈ ਤੇ ਭਤੀਜਾ ਜਿਹੜੇ ਆਉਣ ਵਾਲੇ ਨੇ, ਉਹਨਾਂ ਦੀ ਵੇਟ ਹੋ ਰਹੀ ਹੈ। ਫਿਰ ਬਸ ਮੈਂ ਧਾਰਾਂ ਵਗੈਰਾ ਕੱਢ ਕੇ ਅਸੀਂ ਹੁੰਨੇ ਆ ਵਿਹਲੇ ਤੇ ਫੇਰ ਚਲੇਂਗੇ ਹਮ। ਅੱਜ ਬੀਬੀ ਮੈਂ
ਤੂੰ ਕਹਿ ਦਿੰਦੀ ਆ ਮੈਨੂੰ ਘਬਰਾ, ਮੈਨੂੰ ਅੱਜ ਪਤਾ ਨਹੀਂ ਕੀ ਹੋਰ ਦਿਲ ਜਿਹਾ ਖੁਸ਼ੀ ਹੋ ਜਾਂਦਾ, ਪਤਾ ਨਹੀਂ ਕਾਹਤੋਂ,
ਬੀਪੀ ਘਟਦਾ,
ਪਤਾ ਨਹੀਂ ਕੀ ਹੋਰ ਹੀ ਹੋਰ ਹੋਰ ਉਂਝ ਹੋਈ ਜਾਂਦਾ। ਘਟ ਗਿਆ ਹੁਣ।
ਬੀਪੀ ਵਾਲੀ ਗੋਲੀ ਲੈ ਲਓ, ਉਹਦੇ ਨਾਲ ਹੁੰਦਾ।
ਆ ਲੈ ਇੱਕ ਹੈ। ਕਿਹੜੀ?
ਨਹੀਂ, ਉਹਦੇ ਨਾਲ ਸੈੱਟ ਹੋ ਜਾਂਦਾ। ਜੇ ਜੀ ਜਾਂ ਖੁੱਸਣ ਲੱਗ ਜੇ ਨਾ, ਫਿਰ ਉਦੋਂ ਬੀਪੀ ਘਟਦਾ ਹੁੰਦਾ ਗਾ, ਉਹਦੇ ਨਾਲ ਹੁੰਦਾ ਗਾ। ਐ ਹੋਰ ਹੀ ਹੋਣ ਲੱਗ ਜਾਂਦਾ ਹਨਾ, ਸਮਝ ਜੀ ਨਹੀਂ ਆਉਂਦੀ ਬੰਦੇ ਨੂੰ।
ਜਾਂ ਫਿਰ ਨਾ ਉਤਰਦਿਆਂ ਨੂੰ
ਆ ਕੇ ਮਾਮੀ ਹੋਰੇ
ਉਹ ਵੇਖ ਕਿੱਡੇ ਛੇਤੀ ਆਉਂਦਾ।
ਉੱਠ ਖੜਿਆ।
ਭੱਜ ਕੇ ਆਉਂਦਾ।
ਸਤਿ ਸ਼੍ਰੀ ਅਕਾਲ।
ਸ਼ੀਸ਼ਾ ਤਾਂ ਚੱਕਰ ਨਾਲ ਮੱਖੀਆਂ ਵੜ ਜਾਣਗੀਆਂ।
ਕਾਲ ਹੈਲੋ, ਸੌ ਗਿਆ ਸੀ?
ਆ ਨਬ
ਸੌ ਗਿਆ ਸੀ?
ਆਣਵ
ਸਤਿ ਸ਼੍ਰੀ ਅਕਾਲ ਬਈ।
ਆਣਵ
ਆਣ ਗੋਲ ਗੱਪੇ।
ਸੁੱਤਾ ਪਿਆ।
ਸਤਿ ਸ੍ਰੀ ਅਕਾਲ।
ਹਾਂ, ਸੁੱਤਾ ਉੱਠਿਆ।
ਉੱਠਿਆ ਹੁਣੀ ਉੱਤਰ ਕੇ।
ਸੌਂ ਗਿਆ ਆਉਂਦਾ ਆਉਂਦਾ।
ਓਏ,
ਆਣ ਗੋਲ ਗੱਪੇ
ਅੱਛਾ, ਸੌਂ ਗਿਆ ਸੀ ਤੂੰ?
ਗੋਲ ਗੱਪੇ ਖਾਏਗਾ?
ਸੌਂ ਗਿਆ ਸੀ ਤੂੰ?
ਹਾਂ।
ਹਾਂ।
ਸਤਿ ਸ਼੍ਰੀ ਅਕਾਲ।
ਹੈਂ? ਕਿਵੇਂ ਆ? ਆ ਜਾ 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 ਆ ਜਾ।
ਆਣੇ ਬਈ।
ਸਤਿ ਸ੍ਰੀ ਅਕਾਲ ਬਈ।
ਗੱਲਾਂ ਲਾਲ ਲਾਲ ਹੋਈਆਂ ਪਈਆਂ।
ਹੂੰ, ਗਿੱਲਾ ਲਾਲ ਲਾਲ ਹੋਈਆਂ ਪਈਆਂ ਠੰਡ ਨਾਲ।
ਕਿੱਥੇ ਆ ਗਏ ਇਹ? ਐਂ ਮੂੰਹ ਇਹ ਬਿਮਾਰ ਤਾਂ ਨਹੀਂ? ਸੌਂ ਗਏ ਤਾਂ ਕਰਕੇ।
ਹੱਥ ਨੇ ਕਿ ਨਹੀਂ ਉਛਲਦੇ, ਰਾਤ ਨੂੰ ਉਛਲ ਜਾਂਗੇ, ਹੈਨਾ ਵੀ ਅਣ ਬਣਾ ਲਓ। ਖੀਰ ਬਣਾਉਣਾ, ਮੇਰਾ ਖੀਰ ਖਾਣ ਨੂੰ ਜੀ ਕਰਦਾ ਹੈ ਨਾ।
ਹਣਾ।
ਪ੍ਰੋਗਰਾਮ ਆ ਲੋਹੜੀ ਦਾ।
ਕੀ ਕਰਦੇ ਹੋ? ਫੜ ਫੜ। ਜੱਗੂ ਮੈਂ ਡਰ ਨਹੀਂ, ਕੋਈ ਨਾ, ਮੈਂ ਫੜਿਆ। ਨੋ, ਕੱਢ ਦੇ, ਕੱਢ ਦੇ। ਮੈਨੂੰ ਪਤਾ ਚ ਕੱਢੀ ਆ ਚੱਬੀ। ਡਿੱਗ ਨਾ ਪਈ। ਹੈਲੋ ਤਾਂ ਬੋਲਦੇ ਚੱਲ। ਹੈਲੋ ਫਰੈਂਡਸ। ਹੈਲੋ ਤਾਂ ਬੋਲਦੇ। ਹੈਲੋ ਹੈਲੋ ਬੋਲ ਉੱਥੇ, ਹੈਲੋ ਬੋਲ। Hello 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 friends. ਹੁਣ ਆਪਾਂ ਜਾਵਾਂਗੇ ਮੇਲੇ ਤੇ। ਕਿ- ਕਿੱਥੇ ਆਵਾਂਗੇ? ਪਹਿਲਾਂ ਬੋਲ ਮੇਲੇ ਤੇ। ਮੇਲੇ ਤੇ, ਮੇਲੇ ਤੇ। ਹਾਂ, ਫਿਰ ਮੈਨੂੰ ਲੱਗਦਾ ਜ਼ਿਆਦਾ ਕੁਛ ਕਰ। ਮਾਮੀ, ਮਾਮੀ, ਮਾਮੀ ਜੀ, ਮਾਮੀ ਜੀ, ਮਾਮੀ, ਇਹਨੂੰ ਕੱਢ ਦਿਓ, ਠਾਇਓ। ਇਹ ਫੜੀ ਬੈਠਾ ਗਾ, ਮੈਨੂੰ ਡਰ ਲੱਗੀ ਜਾਂਦਾ ਕਿ ਥੱਲੇ ਨਾ ਡਿੱਗ ਪਏ। ਸਟੱਡੀ ਦੀ ਚੜ ਆਹ ਰੱਖਿਆ। ਇੱਧਰ ਚੋਈ ਜਾਂਦੇ ਆ ਤੇ ਫਿਰ ਆਪਾਂ ਜਾਵਾਂਗੇ ਮੇਲੇ ਤੇ। ਤਾਰ ਚੋਈ ਜਾਂਦੇ। ਆਇਆ ਨਾ, ਆਪਾਂ ਹੋਰ ਕੁਛ ਖੇਡਦੇ ਆ, ਹੋਰ ਕੁਛ ਖੇਡਦੇ ਆਪਾਂ। ਹੁਣ ਛੱਡ ਦੇ। ਇੱਧਰ ਸਾਰੇ ਬੈਠੇ ਆ, ਗੱਲਾਂ ਬਾਤਾਂ ਕਰੀ ਜਾਂਦੇ ਆ। ਇਹ ਹਿਲਾਈ ਜਾਂਦਾ। ਇਹ ਲੈ, ਉਹਦੇ ਵਿੱਚ ਜਾਣੀ ਨਹੀਂ।
ਲਓ ਜੀ, ਕੰਮ ਵਗੈਰਾ ਆਪਾਂ ਲੈਤਾ ਕਰ, ਧਾਰਾਂ ਕੱਢ ਲਈਆਂ, ਹੁਣ ਚੱਲਦੇ ਆ, ਕੱਪੜੇ ਬਦਲਦੇ ਆ।
ਕਿੱਥੇ ਬਹਿ ਜਾਂਗੇ? ਆ ਮੇਰੀ ਟੋਪੀ ਪਈ ਆ।
ਕਿੱਥੇ ਪਈ ਆ? ਹੂੰ, ਬਲੈਕ ਲਿਆ ਦਿੰਨੀ ਆ ਟੋਪੀ, ਬਲੈਕ।
ਉਹ ਟੋਪੀ ਵਾਲੀ।
ਹਾਂ।
ਲਓ ਜੀ, ਕੰਮ ਕਾਰ ਕਰ ਲਿਆ ਆਪਾਂ, ਚੱਲੀਏ। ਸਿੰਮੂ ਦੇ ਕਿਹੜੀ ਕੈਪ ਲੈਤੀ? ਨਵੂ ਤੇਰੇ ਕੈਪ ਨਹੀਂ ਲੈਤੀ ਆ, ਬਾਹਰ ਨਿਕਲ, ਕੈਪ ਲੈ। ਹਾਂ, ਆ ਫੜੀ ਮੜੀ।
ਯਾਰ ਗੁਰ ਨਾ ਪਾ ਦੇ।
ਨਹੀਂ ਪਾਉਂਦਾ। ਕਿਹਦੇ ਕੋਲ ਬੈਠੇਗਾ? ਕਿਹਦੇ ਕੋਲ ਬੈਠੇਗਾ?
ਫੁੱਫੂ ਕੋਲੇ। ਬੋਲ ਪੁੱਤ, ਫੁੱਫੂ ਕੋਲੇ।
ਪਹਿਲਾਂ ਦੱਸ ਕਿਹਦੇ ਕੋਲ ਬੈਠੇਗਾ? ਫੁੱਫੂ ਕੋਲੇ? ਫਿਰ ਠੀਕ ਹੈ, ਫੁੱਫੂ ਅੱਗੇ ਬੈਠਣਗੇ, ਫਿਰ ਤੂੰ ਬਹਿ ਜੀ ਫੁੱਫੂ ਕੋਲੇ, ਹੈਨਾ?
ਹੂੰ।
ਹਾਂ ਚੱਲ ਤੁਸੀਂ ਆ- ਆਪਾਂ ਪਿੱਛੇ ਬੈਠਾਂਗੇ ਪੁੱਤ, ਤੇ ਡੈਡੀ ਕੋਲੇ ਬਹਿ ਜਾਊਗਾ। ਉੱਥੇ ਬਹਿ ਜੀ, ਲੈ ਬਹਿ ਜਾ, ਤੇਰਾ ਡੈਡੀ ਬਹਿ ਗਿਆ, ਬਹਿ ਜਾ।
ਤੂੰ ਜਾਏਗਾ ਓਏ? ਮੈਂ ਕਿਹੜਾ ਹਟ ਜਾ ਯਾਰ।
ਗੱਬੇ ਗੋ।
ਆਣ ਮਾਮੇ ਨੇ ਕਿੰਨੇ ਆ ਦੇਖ ਬਈ, ਸਾਡੇ ਮੂਹਰੇ ਇੰਨੇ ਡੰਡੇ ਪਏ ਆ ਮੰਡੀਰ ਦੇ।
ਓਏ ਓਏ,
ਮਾਮੇ ਨੇ ਉਤਰ ਕੇ ਗੱਡੀ ਚੋਂ ਡੰਡਾ ਪਰੇਡ ਹੀ ਕਰਤੀ ਪੂਰੀ, ਭੱਜਣ ਦੇ ਅੱਧੇ ਤਾਂ ਬੱਸਾਂ 'ਚ ਹੀ ਚੜ ਗਏ।
ਡੰਡਾ ਪਰੇਡ ਕਰਤੀ।
ਇਕੱਠ ਹਜੇ ਵੀ ਬਹੁਤ ਆ ਨਾ।
ਇਕੱਠ ਹੁਣ ਜਾਈ ਜਾਂਦੇ ਨਾ ਲੋਕ। ਨਾ ਜਾਂਦੇ ਹੋਏ ਤਾਂ ਜਾ ਦੇਣਗੇ ਯਾਰ।
ਹਾਂ ਓਏ,
ਭੈਣ ਨਾਲ ਵਿਚਾਲੇ ਲਈ ਫਿਰਦਾ ਰੋਟੀ।
ਕੀ ਕਿਹਾ ਸਿੜੇ? ਵਾਹਿਗੁਰੂ। ਬਾਪੂ ਕੋਲ ਫੋਨ ਵੀ ਲਗੋ ਕੇ ਲੈ ਹੈ ਵੀ ਸਾਰੇ ਠੀਕ ਠਾਕ। ਵਾਹਿਗੁਰੂ ਜੀ, ਵਾਹਿਗੁਰੂ ਕਰ ਦੋ, ਵਾਹਿਗੁਰੂ ਜੀ। ਹਾਂ, ਵਾਹਿਗੁਰੂ ਕਰ ਦੋ। ਅਣਬ ਬੋਲ ਲੱਗੇ ਉੱਥੇ ਰੱਖ ਦੇ ਸਾਈਡ ਤੇ। ਵਾਹਿਗੁਰੂ ਜੀ।
ਹੌਲੀ ਹੌਲੀ ਹੌਲੀ। ਲੈ ਦਾਂਗੇ ਲੈ ਦਾਂਗੇ। ਆ ਆ ਗਿਆ ਨਾ ਮੂਹਰੇ, ਆ ਨਾ ਆ ਗਏ ਅੱਗੇ। ਆ ਪਈਆਂ ਸਿੰਪਲ ਸੂਈਆਂ, ਫੜਦਾ ਦੇਖੇ।
ਕੀ ਪਿਆ ਹੈਗਾ?
ਵਾਓ,
ਖੜ ਜਾ ਪੁੱਤ,
ਉਹ ਭਾਂਡਿਆਂ ਵਾਲੇ ਕੋਲੇ ਦੇਖ ਕੇ ਆਵਾਂਗੇ, ਠੀਕ ਹੈ ਆਪਾਂ? ਠੀਕ ਹੈ, ਉੱਧਰ ਜਾਵਾਂਗੇ ਭਾਂਡਿਆਂ ਵਾਲੇ ਵੱਲ। ਹਾਂ, ਕਿਵੇਂ
ਬੈਂਚ ਤੇ ਫੁੱਟਦਾ।
ਕਿੱਡੇ ਸੋਹਣੇ ਦੇਖੇ ਆ ਨਿੱਕੇ ਨਿੱਕੇ ਕੁੰਡੇ। ਹੱਥ ਨਾ ਲਾ ਨਾ ਤੋੜ ਦੇਂਗੀ। ਆ ਮਿੱਟੀ ਵਾਲੇ ਬਿਸਕੁਟ ਕਿਹੜੇ ਆ? ਮਿੱਟੀ ਵਾਲੇ ਬਿਸਕੁਟ।
ਆਹ ਕੀ ਚੀਜ਼ ਆ ਯਾਰ? ਮਿੱਟੀ ਦੇ ਖਾਣ ਵਾਲੇ ਬਿਸਕੁਟ ਹੈ।
ਹਾਂ
ਇਹਦਾ ਮੈਂ ਜੋ ਤੈਨੂੰ ਦੋ ਪੰਜ ਸੱਤ ਫਿਰ। ਨਹੀਂ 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 ਨਾ, ਇਹਦਾ ਅੱਗੇ ਅੱਗੇ ਨੇ ਖੜਾ ਛੱਡ ਦਿੱਤਾ।
ਮੇਰਾ ਵਾਲੇ ਨੇ ਮੂੰਹ ਉਹਨੇ ਖੋਲ ਲਿਆ। ਲਵਾ ਕੇ ਲਿਆਈ ਕਿ ਦੁਕਾਨ ਲੱਗੀ ਸਾਡੀ।
ਹਾਂਜੀ, ਸਵਾਦ ਸੀ ਇਹ।
ਤੜਕੇ ਦੋ ਤੜਕੇ ਦੋ ਰੰਗਾਂ ਨਾਲ ਆਊ।
ਲੈਣਾ ਸੀਗਾ, ਉਹ ਹੈ ਹੀ ਨਹੀਂ ਉਹ।
ਆਹ ਵਾਲਾ ਲੈਣਾ ਇਹਨੇ ਕਿ ਦੂਜਾ ਲੈਣਾ?
ਕਿਹੜਾ ਲੈਣਾ ਦੱਸ? ਦੂਜਾ ਕਿਹੜਾ? ਦੂਜਾ ਕਿਹੜਾ ਲੈਣਾ? ਉਹ ਲੈਣਾ ਇਹਨੇ। ਕਿਹੜਾ?
ਆਹ
ਇਹ ਨੀ ਚਮਕਣਾ ਜਿਹਾ ਲਵਾਂਗੇ ਆਪਾਂ, ਚਮਕ ਜਿਹੇ ਵਾਲਾ ਲੈ ਲੈ।
ਹੈ
ਹੈ
ਉੱਥੋਂ ਲੈ ਲਾਂਗਾ ਤੋਂ।
ਜਵਾਕ ਨੂੰ ਆਏਗਾ ਦਿੰਦੇ ਬਿੰਦਕ ਬੱਚਾ। ਪਾਸੇ ਹੋ ਜਾ ਓਏ। ਅੱਜ ਰੋਡਵੇਜ ਇੱਧਰ ਕਿੱਧਰ ਆ ਗਈ?
ਆ ਦੋ ਹਜ਼ਾਰ ਇੱਕੀ ਚ ਲੈਤੇ ਸੀ ਵਿਆਹ ਵੇਲੇ, ਅਜੇ ਤੱਕ ਬਸ ਖੜਦੇ ਇਹਨੇ ਅਜੇ ਤੱਕ। ਯਾਰ ਇਹਨਾਂ ਫਿਰ ਹੋਰ ਨਹੀਂ, ਮੈਂ ਰੈੱਡ ਤੇ ਨਾ ਕੈਂਟੀਨ ਤੋਂ ਲੈ ਕੇ ਆਇਆ। ਆਹ ਜਾਲੀ ਜੀ ਨਾ ਸਾਲ ਤਾਂ ਨਹੀਂ ਪਸੰਦ ਆਈ ਤੋਂ ਬਾਅਦ।
ਸਾਲ ਤੱਕ ਮੈਂ ਨਾ ਸਾਲ ਤੱਕ ਟੁੱਟ ਜਾਣ ਬਹੁਤ।
ਡਿੱਗਣਾ ਪਈ, ਡਿੱਗਣਾ ਪਈ ਬੇਟੇ। Bye bye. ਡਿੱਗਣਾ ਜਾਈ। ਓਏ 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 ਆਣ ਮਾਂ ਤੇ ਦੇਖੀ ਉਹਦੇ ਥੱਲੇ ਲਾ ਲੈਂਦਾ ਹਨਾ, ਜਦੋਂ ਤਾਂ ਚੜ ਜਾਂਦੀ ਠੰਡ ਲੱਗਦੀ ਹੈ। ਆਣ ਵੇਖਿਆ।
ਹੈਲੋ ਹੈਲੋ ਬਾਏ, ਮੈਂ ਝੂਲੇ ਲਾਣਾਗਾ।
ਨਹੀਂ ਸਮਰੀਤ ਬਹਿਨੀ ਹੈ ਕਿ ਨਹੀਂ? ਆਣ ਵੇ ਕੁਛ ਮੰਨਣਾ ਦੇ। ਬਹਿ ਜਾ, ਬਹਿ ਜਾ।
ਖੇਡੀ ਖੇਡੀ ਪੀਜ਼ਾ
ਪੀਜ਼ਾ ਆਊਗਾ। ਹਾਂ,
ਆਊਗਾ। ਕੀ ਖਾਣਾ?
ਨੋ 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 ਨੋ, ਹਿਲਾਉਣਾ ਨਹੀਂ ਇਹ, ਫਿਰ ਪੀ ਫਿਰ ਪੀਜ਼ਾ ਨਹੀਂ ਮਿਲਣਾਗਾ।
ਪੀਜ਼ਾ।
ਇੱਧਰ ਆ ਮੇਰੇ ਕੋਲੇ, ਇੱਧਰ ਆ ਮੇਰੇ ਕੋਲੇ।
ਇਧਰ।
ਸੋਹਣੀ ਆਈ ਹੈ ਬੰਨਾ ਵੀ ਪੈਂਦਾ ਵੀਰਾ।
ਮੈਂ ਵੇਖ ਬਰਗਰ ਤਾਂ ਫਰੀ ਦੇ।
ਆ ਜਾ ਆਪਾਂ ਵੀਡੀਓ ਬਣਾਈਏ, ਆ ਜਾ ਆਪਾਂ ਵੀਡੀਓ ਬਣਾਈਏ। ਉਧਰ ਆਣ ਵੀ ਚੀਜ਼ੀ ਖਾ ਲਾ ਹੁਣ, ਉਧਰ ਤਾਂ ਦੇਖ ਲੈ। ਆਣ ਵਾ ਬੰਦ ਕਰ ਇਹਨੂੰ, ਆਣ ਵਾ ਬੰਦ ਕਰ।
ਹੋ ਜਾਂਦੇ ਗੁਬਾਰੇ।
ਉਦੋਂ ਨੂੰ ਬਾਗ ਵੀ ਨਾ ਜਾਣ ਗੁਬਾਰੇ। ਹਾਂਜੀ, ਕਿੰਨਾ ਦੀ? ਜਿਹੜੇ ਇਹਨਾਂ ਨੇ ਫੁੱਟਵੀਅਰ ਲੈਣੇ ਆ, ਉਹ ਤੋਂ ਉੱਧਰ ਆਓ ਸਹੀ, ਤੁਰ ਕੇ ਆ ਜਾਓ।
ਆ ਜਾਓ ਫਿਰ।
ਸਾਈਜ਼ ਤਾਂ ਠੀਕ ਹੈ।
ਹਾਂ, ਦੇਖੋ ਪਾ ਕੇ ਵੀਰੇ।
ਸਿਮੂ ਪਿੱਛੇ ਹੋ।
ਸਹੀ ਹੈ ਵੀਰੇ।
ਹੂੰ, ਸਾਈਜ਼ ਤਾਂ ਠੀਕ ਹੈ।
ਦੂਜਾ ਫਿਰ ਜਾਵਾਂ ਪਾ ਕੇ ਵੀਰੇ।
ਕਿ ਉਹ ਚੀਜ਼ ਜ਼ਿਆਦਾ ਵਧੀਆ ਲੱਗੀ।
ਹਲੋ, ਸਾਹ ਜੀ ਵੀ ਨਵੀਂ ਚੀਜ਼ ਆਈ ਹੈ।
ਉਹ ਤਾਂ ਲਿਖ ਸਾਈਡ ਤੇ ਨੰਬਰ।
ਹੈ ਤੇ
ਹਾਂ।
ਮੰਮੀ, ਆਹ ਦੇਖ ਕਿੰਨਾ ਸੋਹਣਾ ਨਾ।
ਹੂੰ।
ਜਰਾਬਣਾ ਚੱਲ ਜੂਗੀ ਨਾ।
ਯਾਰ ਇਹ
ਓਏ ਯਾਰ ਕੰਮ ਕਰੋ ਜਿਹੜਾ ਕਰਨਾ ਹੈ।
ਆ ਬਾਈ ਹੱਥ ਪਾਈ ਇਹਨੂੰ।
ਤੇ ਮੇਰੇ ਤੇ ਡਿੱਗਦੀ ਹੈ।
ਕਰ ਫੋਟੋ।
ਚਲੋ ਚਲੋ, ਠੰਡ ਹੋ ਗਈ ਯਾਰ। ਚੱਕ ਕੇ ਵਾਓ ਗੱਡੀ 'ਚ। ਭੈਣ ਜੋ ਹਨੇਰਾ ਹੋ ਗਿਆ, ਰੋਟੀਆਂ ਖਾਣੀਆਂ ਜਾ ਕੇ ਹਜੇ।
ਮੁੰਡਾ ਫੜ ਕੇ ਰੱਖ।
ਮੁੰਡਾ ਕੁੜੀਆਂ ਫੜ ਲਓ ਬਾਈ। ਉਹ ਤੈਨੂੰ ਸੁਣਦਾ ਨਹੀਂ?
ਆਣਵ ਕੀ ਖਾ ਆਣਵ ਕੀ ਖਾ ਕੇ ਆਇਆ? ਨਹੀਂ ਆਣਵ
ਆਣਵ, ਓਏ ਆਣਵ, ਆਣਵ,
ਆਪਦੇ ਫੁੱਫ ਆਪਦੇ ਫੁੱਫੜ ਜੀ ਤੋਂ ਡਰ ਰਿਹਾ। ਆਣਵ ਕੀ ਖਾ ਕੇ ਆਇਆ?
ਆਣਵ, ਆਣਵ ਕੀ ਖਾ ਕੇ ਆਇਆ ਤੂੰ? ਕੀ ਖਾ ਕੇ ਆਇਆ ਤੂੰ?
ਦਾਦੇ ਪੁੱਤ।
ਕਹਿੰਦੇ ਪੀਜ਼ਾ, ਗੋਲਗੱਪੇ, ਗੋਲਗੱਪੇ।
ਗੋਲ ਗੱਪੇ ਖਾ ਕੇ ਆਇਆ?
ਆ ਮੂੰਹ ਤਾਂ ਉੱਪਰ ਕਰ ਕਰ, ਮੂੰਹ ਉੱਪਰ ਕਰ,
ਹੁਣ ਤੂੰ ਕੱਲ ਨੂੰ ਕਿੱਥੇ ਜਾਣਾ? ਮਾਮੇ ਪਿੰਡ ਜਾਣਾ ਕੱਲ ਨੂੰ ਤੂੰ?
ਮੂੰਹ ਉੱਪਰ ਕਰ ਕਰ
ਫਤਿਹ ਮਾਮੂ ਕੋਲੇ ਹੈ? ਫਤਿਹ ਕੋਲੇ ਜਾਣਾ? ਫਤਿਹ ਕੋਲੇ ਹੈ? ਖੇਡ ਕੇ ਆਏਗਾ ਫਤਿਹ ਨਾਲ, ਰੀਤ ਨਾਲ?
ਆਣਾ ਵਾ, ਆਣਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਠੀਕ ਹੈ।
ਫਤਿਹ।
ਫਤਿਹ।
ਉੱਤੇ ਚੱਲ, ਉੱਤੇ ਥੱਲੇ।
ਆਣਵ, ਆਣਵ, ਗੋਲ ਗੱਪੇ ਕਿੱਧਰ ਗਏ?
ਢਿੱਡ ਚ ਦੂ ਦੂ ਇੱਥੇ ਕਹਦੇ ਢਿੱਡ ਚ, ਢਿੱਡ ਚ ਆਏ ਹੱਥ ਲਾ
ਹੂੰ। ਢਿੱਡੀ ਚ ਜਾਏ ਕਹਿ,
ਆਣਵ ਦੁੱਧ
ਕੇ ਕਹਦੇ
ਢਿੱਡੀ ਚ।
ਪੀਣਾ?
ਟਿੱਡੀ ਚ।
ਆਣਵ ਦੁੱਧ ਪੀਣਾ? ਦੁੱਧ ਨਹੀਂ ਪੀਣਾ?
ਮੰਨਦਾ ਨਹੀਂ ਪੀਂਦਾ, ਪਹਿਲਾਂ ਤਾਂ ਪੀਊਗੀ।
ਚੱਲ ਸੌਂ ਜਾ ਪੁੱਤ, ਹੁਣ ਸਕੂਲ ਜਾਣਾ ਅਸੀਂ ਵੀ ਤੜਕੇ। ਨੀਨੀ ਕਰ ਲੋ
ਚੂ ਚੂ ਚੂ
ਆਇਆ ਪੁੱਤ, ਨਾਲ ਠੰਡ ਆਉਣਾ ਹੋਈ।
ਜਾਂ ਮੰਮਾ ਕੋਲੇ।
ਚੱਲ।
ਨਹੀਂ, ਮੈਨੂੰ ਕੰਬਲ ਕਿਹੜਾ ਦਿੱਤਾ ਤੁਸੀਂ?
ਹੋ ਦੇ ਪਿਆ।
ਕੰਬਲ ਹੀ ਉਹ ਕੰਬਲ
ਤੇ ਹੋਰ ਹੂੰ
ਚੱਲ
ਡੇਗਣਾ।
ਤੇ ਹੋਰ
ਚੱਕ ਲਵੇ ਇਹਨਾਂ ਨਿੱਕੀ ਪੂਗੀ, ਨਿੱਕੀ ਪੂਗੀ ਨੂੰ ਭੈਣ ਦਾ ਦੇ
ਮੇਰਾ ਨਿੱਕੀ ਬੂਗੀ,
ਓ ਹੋ ਹੋ, ਤੂੰ ਭੈਣ ਕਹਿਣੀ ਹੁੰਦੀ ਇਹਨੂੰ।
ਦੁਬਾਰਾ ਮੈਂ ਕਹਿ ਦੂੰਗੀ ਹੁਣ। ਨਹੀਂ ਰਹਿੰਦੀ।
ਚੱਲ ਸੌਂ ਜਾ ਪੁੱਤ, ਤੜਕੇ ਸਕੂਲ ਜਾਣਾ ਤੁਸੀਂ ਤੇ ਉੱਠਣਾ ਵੀ ਸਦਿਆਂ ਹੈਗਾ। ਨਾ ਪੁੱਤ ਡਿੱਗ ਪਏਗਾ।
ਮੇਰੀ ਨਿੱਕੀ ਕਿੱਥੇ ਆ?
ਚੱਲ
ਨਹੀਂ, ਮੇਰੀ ਨਿੱਕੀ ਕਿੱਥੇ ਆ? ਚੱਲ ਪੁੱਤ ਪੈ ਆਪਾਂ ਅੱਗੇ।
ਕੁਲਵੰਤ, ਆਣਵ ਨੂੰ ਕਰ ਉੱਪਰ, ਡਿੱਗਣਾ ਪਵੇ। ਤੁਸੀਂ ਕਰਿਓ, ਡਿੱਗਣਾ ਪਵੇ। ਹੌਲੀ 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 ਹੌਲੀ। ਹਾਏ ਹਾਏ, ਨਾ ਖਾਦਾ ਪੀਤਾ ਮੁੜ ਕੇ ਉਲਟੀ ਕਰ ਦੂਗਾ ਨਾ।
ਪਾਣੀ ਨਾਲ ਰੱਖੋ ਓਏ।
ਪਾਣੀ ਲਿਆਉਣੀ ਐ ਮੈਂ।
ਮੈਂ ਵੀ ਪੀਣਾ ਹੀ ਆ। ਹੈਲੋ ਪਾਪਾ।
ਹਾਏ ਆਣਵ ਸੌਂ ਜਾ, ਫਿਰ ਜਹਾਜ਼ ਆ ਜਾਊਗਾ।
ਹੈਲੋ ਪਾਪਾ, ਆਪ ਕਰਤਾ ਮੈਂ।
ਚਲੋ।
ਨਾ ਪੁੱਤ,
ਮੰਮੀ ਬਾਹਰ
ਆ ਕੱਪੜੇ ਜੇ ਟੇਬਲ ਤੇ ਰੱਖੋ, ਨਾਲੇ ਭਾਂਡੇ ਲੈ ਕੇ
ਬਾਹਰ ਜਾਂਦੇ ਆ।
ਤੇ ਇੱਥੇ ਕਿਹਦੇ ਇਹ?
ਬਾਹਰ ਜਾਂਦੀ ਆ ਮੈਂ ਵੀ।
ਇੱਕ ਹੋ ਪਿਆ।
ਮੇਰੇ ਨਹੀਂ।
ਲੈ ਮੈਨੂੰ ਫੜਾਓ।
ਉਹ ਤਾਂ ਹੁਣੀ ਲਾਈ।
ਲਓ ਜੀ, ਆਣਵ ਨੂੰ ਨਾ ਧੱਕੇ ਨਾਲ ਸਮਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਸੌ ਨਹੀਂ ਰਿਹਾ। ਟਾਈਮ ਹੋ ਗਿਆ ਰਾਤ ਦੇ ਦਸ ਵੱਜ ਗਏ ਤੇ ਸੁਬਾਹ ਬਸ ਅੱਜ ਇਹੀ ਦਿਮਾਗ ਤੇ ਟੈਨਸ਼ਨ ਲੱਗੀ ਵੀ ਵੀ ਤੜਕੇ ਸਕੂਲ ਜਾਣਾ, ਬੱਚਿਆਂ ਦੇ ਨਾਲ ਜਾਣਾ। ਚੱਲ ਘੁੰਮ ਫਿਰ ਆਏ ਉੱਥੇ, ਨਾਲੇ ਇਹਨਾਂ ਨੂੰ ਅਮ, ਅਮ, ਮੇਲਾ ਦਿਖਾ ਲਿਆ, ਨਾਲੇ ਮੱਥਾ ਟੇਕ ਆਏ। ਤੇ ਹੁਣ ਘਰੇ ਆ ਕੇ ਬਸ ਆਪਾਂ ਕੰਮ ਕਾਰ ਆ ਜਿਹੜੇ ਨਿਬੇੜ ਲਏ ਸੀਗੇ। ਮੰਮੀ ਨੇ ਬਸ ਥੋੜ੍ਹੇ ਜਿਹੇ ਭਾਂਡੇ ਰਹਿੰਦੇ ਸੀ, ਉਹ ਵਗੈਰਾ ਆਪਾਂ ਮਾਂਜ ਕੇ। ਹਾਂਜੀ, ਤੇ ਇਸ ਦੇ ਨਾਲ ਹੀ ਆਪਾਂ ਕਰਦੇ ਆਪਣੇ ਵਲੌਗ the and. ਆਣ ਦੇ ਚਪੇੜੇ ਪਈ ਜਾਂਦੇ ਆ। ਇਸ ਦੇ ਨਾਲ ਹੀ ਕਰਦੇ ਆਪਾਂ ਬਲੌਗ the and. ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਬਲੌਗ ਹੈ ਤੁਸੀਂ ਇੰਜੋਏ ਕਰ ਸਕੋ। ਆ ਜਾ ਮੇਰੇ ਨਾਲ ਪੈ ਜਾ, ਆ ਜਾ ਫਿਰ, ਆ ਜਾ ਫਿਰ। ਠੀਕ ਹੈ, ਬਾਏ ਕਰ ਦੇ ਬਲੌਗ 'ਚ ਸਾਰਿਆਂ ਨੂੰ, ਬਾਏ ਕਰ ਦੇ, bye bye ਕਰਦੇ ਸਾਰਿਆਂ ਨੂੰ।
Bye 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 bye.